ਮੇਰਾ ਨਾਮ ਕਵਲਜੀਤ ਕੌਰ ਜੋ ਅੱਜ ਐਸਐਸਪੀ ਦਫ਼ਤਰ ਤੇ ਆ ਕੇ ਵੀਡੀਓ ਕੀ ਕਰਨ ਕਿਉਂ ਮੇਰਾ ਘਰ ਵਾਲਾ ਮੈਂ ਘਰੇ ਰਹਿਣ ਦੇ ਬਾਵਜੂਦ ਵੀ ਦੂਸਰਾ ਵਿਆਹ ਕਰਵਾ ਲਿਆ ਵਾ ਸ਼ੁਕਰਵਾਰ ਦਾ 5 ਸਾਲ ਹੋ ਚੱਲੇ ਮੇਰੇ ਵਿਆਹ ਨੂੰ 3 ਸਾਲ ਦੀ ਮੇਰੀ ਬੇਟੀ ਹੈਗੀ ਵਾ ਤੇ ਹੁਣ ਸ਼ੁਕਰਵਾਰ ਦਾ ਘਰੋਂ ਫਰਾਰ ਹੈਗਾ ਜੋ ਜਨਾਨੀ ਨੂੰ ਨਾਲ ਲੈ ਕੇ ਲੱਭਦਾ ਨਹੀਂ ਪਿਆ ਫੋਨ ਵਗੈਰਾ ਵੀ ਸੁੱਚ ਬੰਦਾ ਹੁੰਦਿਆ ਕਿੰਨੇ ਸਾਲ ਹੋ ਗਏ ਤੁਹਾਡੇ ਜੀ 5 ਸਾਲ ਹੋ ਗਏ ਜੋ ਕਰਦੇ ਨੇ ਸਹਿਮਤੀ ਨਾ ਨਹੀਂ ਕੋਟ ਮੈਰਿਜ ਹੋਈ ਜੋ ਹਾਂਜੀ ਤੁਹਾਡੇ ਨਾਲ ਵੀ ਲਵ ਮੈਰਿਜ ਹਾਂਜੀ ਲਵ ਮੈਰਿਜ ਕੀਤੀ ਤੇ ਹੁਣ ਕਿੰਨਾ ਕਰਿੰਦੇ ਆ ਉਹਨਾਂ ਨੂੰ ਹਾਂਜੀ ਉਹਨਾਂ ਵੀ ਲਵ ਮੈਰਿਜ ਕੌਣ ਹੈ ਪਿੰਡ ਦੀ ਨਹੀਂ ਪਿੰਡ ਦੀ ਨਹੀਂ ਉਹਦਾ ਨਹੀਂ ਪਤਾ ਹੈਗਾ ਜੋ ਕਿੱਥੋਂ ਦੀ ਹੈ ਕਿੱਥੋਂ ਸਾਨੂੰ ਵੀ ਕਿਸੇ ਨੇ ਸੂਹ ਦਿੱਤੀ ਆ ਸੂਹ ਦੇ ਮੁਤਾਬਕ ਸਾਨੂੰ ਸਾਰਾ ਕੁਝ ਪਤਾ ਲੱਗਾ ਵਾ ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਮੈਨੂੰ ਡਿਵੋਰਸ ਜਾਂ ਕੋਸ਼ ਦੇਣ ਦੇ ਬਾਵਜੂਦ ਵੀ ਉਹਨੇ ਦੂਸਰਾ ਵਿਆਹ ਕਿਉਂ ਕਰਵਾਇਆ ਕੋਈ ਡਿਵੋਰਸ ਨਹੀਂ ਦਿੱਤਾ ਕੋਸ਼ ਨਹੀਂ ਹੈਗਾ ਮੈਂ ਘਰ ਵਿੱਚ ਸ਼ਾਮਿਲ ਹੈਗੀ ਆ ਸੱਸ ਸੋਹਰਾ ਮੇਰੇ ਨਾਲ ਸਹਿਮਤ ਹੈਗੇ ਨੇ ਉਹਦੇ ਨਾਲ ਹੀ ਰਹਿੰਦੇ ਹਾਂਜੀ ਨਾਲ ਹੀ ਰਹਿੰਦੇ ਹਾਂਜੀ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਦਾ ਵਿਆਹ ਹੋ ਗਿਆ ਮੈਨੂੰ ਕਿਸੇ ਨੇ ਦੱਸਿਆ ਮੈਂ ਉੱਥੇ ਜਾ ਕੇ ਪਤਾ ਕੀਤਾ ਫਿਰ ਉਹਨਾਂ ਦੇ ਆਧਾਰ ਕਾਰਡ ਸਰਟੀਫਿਕੇਟ ਵਗੈਰਾ ਸਾਰਾ ਕੁਝ ਪਤਾ ਲੱਗਾ ਜੋ ਕਰੋ ਗੈਪ ਨੇ ਹਾਂਜੀ ਹਫਤਾ ਹੋਜਣਾ ਜੋ ਕੱਲ 8 ਦਿਨ ਸ਼ੁੱਕਰਵਾਰ ਦਾ ਪਿਛਲੇ ਦਾ ਗੈਪ ਜੋ ਇਨਸਾਫ ਦਵਾਇਆ ਜਾਵੇ ਮੈਨੂੰ ਮੈਨੂੰ ਤੇ ਮੇਰੀ ਬੇਟੀ ਨੂੰ 3 ਸਾਲ ਦੀ ਬੇਟੀ ਜੋ 1 ਸਾਲ ਹੋ ਗਿਆ ਹਾਂਜੀ ਕੋਰਟ ਮੈਰਿਜ ਤੋਂ ਬਾਅਦ ਗੁਰਦੁਆਰੇ ਸਾਹਿਬ ਵੀ ਕਰਾਇਆ ਸੀ ਹੁਣ ਜਿਹੜਾ ਕਰਵਾਇਆ ਹਾਂਜੀ ਉਹ ਹੁਣ ਗੁਰਦੁਆਰੇ ਵਿੱਚ ਕਰਵਾਇਆ ਜੋ। ਓਟ ਆਪਿਆ ਕਿਉਂ ਹੋਇਆ ਕਿੱਥੇ ਸੀ? ਬੋੜੀ ਸਾਬ ਹੋਇਆ ਹੀਗਾ। ਗੁਰਦੁਆਰੇ ਚ ਹਾਂਜੀ ਗੁਰਦੁਆਰੇ ਵਿੱਚ ਲਾਵਾਂ ਹੋਈਆਂ ਅਸੀਂ ਜੋ। ਹੁਣ ਘਰ ਦੇ ਕਿਹੜੇ ਮੰਦੇ ਦੇ ਘਰ ਦੇ ਉਹ ਤੁਹਾਡੇ ਨਾਲ ਰਹਿ ਰਹੇ? ਨਾਨੀ ਨਾਨਾ ਵਾ ਅਸੀਂ ਨਾਨੀ ਨਾਨੀ ਦੇ ਕੋਲ ਹੀ ਰਹਿ ਰਹੇ ਹਾਂ ਸੱਸ ਸੋਰਾ ਜਿਹੜੇ ਉਹ ਸਾਈਡ ਤੇ ਰਹਿੰਦੇ ਪਏ ਵਾ। ਨਾਨੀ ਨਾਨੀ ਸਹਿਮਤ ਹੈਗੇ ਨੇ ਨਾਲ ਮੇਰੇ। ਹਾਂਜੀ। ਹੁਣ ਮੈਂ ਪੁਰਾਨ ਜਿੱਥੇ ਬੰਦੀ ਕੋ ਪੁੱਛੇ। ਹਾਂਜੀ। ਕੋਈ ਨਹੀਂ ਸੁਣਵਾਈ ਕਰਦਾ ਪਿਆ ਸਾਡੇ। ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰ ਗਿਆਨनाथ ਮਹਾਰਾਜ ਕੀ ਜੈ ਜੋ ਬਹੁਤ ਹੀ ਮਨ ਭਾਗੀ ਜਿਹੜੀ ਗੱਲ ਆ ਜੋ ਨਾ ਕਹਿਣ ਜੋ ਗਿਆ ਵੇਖੋ ਜੋ 5 ਸਾਲ ਜਿਸ ਦੀ شادی ਨੂੰ ਹੋ ਗਈ ਆ ਔਰ ਇੱਕ ਇਹਦੇ ਵਿੱਚੋਂ ਜਿਹੜਾ ਬੱਚਾ ਵੀ ਤੇ ਹੁਣ ਜਿਹੜਾ ਉਸ ਬੰਦੇ ਦਾ ਗੁਰੂ ਦੀ ਵਡਾਲੀ ਦਾ ਜੋ ਰਹਿਣ ਵਾਲਾ ਹੈ ਜਿਸ ਨੇ ਫਿਰ ਇੱਕ ਜਿਹੜੀ ਸ਼ਾਦੀ ਕਰ ਲਈ ਆ ਤੇ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਕੋਰ ਅੰਮ੍ਰਿਤਸਰ ਕੋਲ ਆਏ ਆ ਤੇ ਅਨਸਾਫ਼ ਦੀ ਮੰਗ ਜਿਹੜੀ ਅਸੀਂ ਕਰਕੇ ਆਏ ਆ ਸਾਹ ਦੇ ਕੋਲ ਤੇ ਸਾਨੂੰ ਅਨਸਾਫ਼ ਜਿਹੜਾ ਇਸ ਭੈਣ ਨੂੰ ਮਿਲਣਾ ਚਾਹੀਦਾ ਬਹੁਤ ਹੀ ਉਹਨੇ ਗਲਤ ਕੰਮ ਕੀਤਾ ਇਸ ਲੜਕੀ ਨੂੰ ਕੋਈ ਤਲਾਕ ਵਗੈਰਾ ਵੀ ਨਹੀਂ ਦਿੱਤਾ ਤੇ ਜਿਹੜੀ ਦੂਸਰੀ ਜਿਹੜੀ ਲੇਡੀ ਜਿਹਦੇ ਨਾਲ ਸ਼ਾਦੀ ਕਰਕੇ ਉਹਨੂੰ ਰੱਖ ਰਿਹਾ ਕਿਤੇ ਸਾਈਡ ਤੇ ਰੱਖ ਰਿਹਾ ਤੇ ਆਪਣੇ ਪੂਰੇ ਪਰਿਵਾਰ ਨੂੰ ਜਿਹੜਾ ਉਹ ਗਮਰਾਹ ਕਰ ਰਿਹਾ ਇਹਨਾਂ ਨੂੰ ਅੱਜ ਤੱਕ ਨਹੀਂ ਪਤਾ ਇਹਨਾਂ ਨੂੰ ਫਿਰ ਡਾਕੂਮੈਂਟ ਵਿੱਚ ਮਿਲਿਆ ਜਿਸ ਵਿੱਚ ਇੱਕ ਗੁਰਦਰਾ ਸਾਹਿਬ ਆ ਜਿਹਦਾ ਸਰਟੀਫਿਕੇਟ ਮਿਲਿਆ ਹੈ ਉਹਨਾਂ ਦੀ ਸ਼ਾਦੀ ਦਾ ਔਰ ਆਧਾਰ ਕਾਰਡ ਵਗੈਰਾ ਜੋ ਵੀ ਇਹਨਾਂ ਨੂੰ ਸਬੂਤ ਮਿਲੇ ਨੇ ਉਹ ਮੰਗ ਕੀ ਕਰਦੇ ਇਨਸਾਫ ਦੀ ਮੰਗ ਕਰਦੇ ਹਾਂ ਜੀ ਇਸ ਭੈਣ ਨੂੰ ਇਨਸਾਫ ਦਿੱਤਾ ਜਾਵੇ ਪੰਜ ਸਾਲ ਹਾਂਜੀ ਕਿੰਨਾ ਸਮੇਂ ਦੀ ਬੇਟੀ ਜੀ ਹਾਂਜੀ ਮੰਗ ਕੀ ਕਰਦੇ ਪ੍ਰਸਾਦ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਨੂੰ ਕੁਲ ਸੁਣਾਈ ਹਾਡਾ ਹਿਸਾਬ ਨਿਭੜ ਜੇ ਵੀ ਕੁਛ ਹਾਂਜੀ ਤੁਹਾਡੀ ਕੁੜੀ ਨੂੰ ਤਲਾਕ ਨਹੀਂ ਦਿੱਤਾ ਉਹਨੇ ਨਾ ਤਲਾਕ ਨਹੀਂ ਜੀ ਦਿੱਤਾ ਹੁਣ ਕੁੜੀ ਕਿੱਥੇ ਰਹਿੰਦੀ ਪਈ ਏ ਕੁੜੀ ਸਹੁਰੇ ਘਰ ਰਹਿੰਦੀ ਏ